ਸਰਬਜੀਤ ਖਾਲਸਾ ਜੀ ਵੱਲੋਂ ਭਗਵੰਤ ਮਾਨ ਨੂੰ ਸੁਣਾਈਆਂ ਖਰੀਆਂ ਖਰੀਆਂ ਗੱਲਾਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਦੇਖੋ ਵੀਡੀਓ।
ਸਾਧ ਸੰਗਤ, ਹੁਣ ਇਹਨੇ ਇੱਕ ਪਿੱਛੇ ਜੇ ਨਵਾਂ ਸ਼ੋਸ਼ਾ ਫੜਿਆ ਸੀ ਵੀ ਘਰ ਢਾਹ ਦੋ, ਉਹ ਗਰੀਬਾਂ ਦੇ ਘਰ ਐ। ਮੈਂ ਨਹੀਂ ਇਹ ਕਹਿ ਰਿਹਾ ਵੀ ਮੈਨੂੰ ਚਿੱਟਾ ਵੇਚਣ ਵਾਲਿਆਂ ਨਾਲ ਹਮਦਰਦੀ ਹੈ। ਮੇਰੇ ਕਹਿਣ ਦਾ ਮਤਲਬ ਇਹ ਹੈ ਬਈ ਗਰੀਬਾਂ ਦੇ ਘਰ ਹੀ ਕਿਉਂ ਢਾਏ ਜਾਂਦੇ ਐ? ਉਹ ਤਾਂ ਕਿਸੇ ਤੋਂ ਚਿੱਟਾ ਲਿਆ ਕੇ ਵੇਚਦੇ ਆ, ਜਿਨ੍ਹਾਂ ਤੋਂ ਉਹ ਲਿਆਉਂਦੇ ਆ ਉਹਨਾਂ ਦੇ ਘਰ ਢਾਹ ਕੇ ਦਿਖਾ। ਭਗਵੰਤ ਮਾਨ, ਤੈਨੂੰ ਤਾਂ ਮੰਨਾਂਗੇ ਬਈ ਤੂੰ ਮੁੱਖ ਮੰਤਰੀ ਐ, ਜਿਹੜੀ ਆ ਬੀਬੀ ਫੜੀ ਆਈ ਦਾ ਘਰ ਢਾਹ ਕੇ ਦਿਖਾ, ਫੇਰ ਮੰਨੂਗਾ ਤੈਨੂੰ ਬਈ ਤੂੰ ਹੈ ਮੁੱਖ ਮੰਤਰੀ। ਪਰ ਉੱਥੇ ਇਹਦੇ ਹੱਥ ਪਾਉਣ ਦੀ ਇਹਦੇ 'ਚ ਹਿੰਮਤ ਨਹੀਂ ਹੈ। ਸਿਰਫ ਤੇ ਸਿਰਫ ਇਹਨੇ ਇੱਕ ਫੋਕੀ ਵਾਹਵਾ ਹੀ ਖੱਟਣੀ ਸੀ ਜੀ, ਭਗਵੰਤ ਮਾਨ ਨੇ ਤਾਂ ਨਸ਼ਿਆਂ ਖਿਲਾਫ ਬਹੁਤ ਕੁਝ ਕਰਤਾ ਤੇ ਜੀ ਘਰ ਵੀ ਢਾਹ ਤੇ। ਘਰ ਸਿਰਫ ਚਾਹੇ ਉਹਦੇ ਪਿਓ ਦੀ ਕਮਾਈ ਦਾ ਘਰ ਬਣਿਆ ਹੋਵੇ, ਲੋਕਾਂ ਦੀਆਂ ਨਜ਼ਰਾਂ 'ਚ ਦਿਖਾਉਣ ਨੂੰ ਜੀ ਮੈਂ ਬਹੁਤ ਕੰਮ ਕਰਦਾ ਹਾਂ। ਇਹ ਗੱਲਾਂ ਨੂੰ ਸਮਝੋ ਸਾਧ ਸੰਗਤ, ਮੈਂ ਕੋਈ ਚਿੱਟਾ ਵੇਚਣ ਵਾਲੇ ਦੇ ਹੱਕ 'ਚ ਨਹੀਂ ਖੜਿਆ। ਮੈਂ ਸਿਰਫ ਇਹ ਗੱਲ ਕਹਿ ਰਿਹਾ ਬਈ ਜਿਹੜੇ ਹੋਰ ਵੱਡੇ ਬੱਚੇ ਵੱਡੇ ਮਗਰਮੱਛ ਐ ਉਹਨਾਂ ਨੂੰ ਵੀ ਤਾਂ ਫੜ, ਪਰ ਉੱਥੇ ਇਹਦੇ ਹੱਥ ਕੰਬਦੇ ਆ ਸਾਧ ਸੰਗਤ ਜੀ, ਉੱਥੇ ਇਹਦਾ ਹੱਥ ਨਹੀਂ ਪੈਂਦਾ।